ਔਰ ਅੱਜ ਵੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ 'ਚ ਇਸੇ ਕਰਕੇ ਠੋਸ ਫੈਸਲੇ ਲਏ ਗਏ। ਅੱਜ ਦੀ ਇਕੱਤਰਤਾ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਜੋ ਮਿਤੀ 21 ਮਈ 2025 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਟੇਕ ਸਿੰਘ ਅਤੇ ਮਿਤੀ 5 ਜੁਲਾਈ 2025 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਬਤ ਗੈਰ ਸਿਧਾਂਤਕ ਅਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਲਗਾਉਣ ਦੀ ਮੰਦ ਭਾਵਨਾ ਨਾਲ ਜੋ ਫੈਸਲੇ ਕੀਤੇ ਗਏ ਹਨ, ਇਹਨਾਂ ਨੂੰ ਪੂਰਨ ਰੂਪ ਵਿੱਚ ਅਪ੍ਰਵਾਨ ਕੀਤਾ ਜਾਂਦਾ, ਮਤਲਬ ਇਹਨਾਂ ਨੂੰ ਬਿਲਕੁਲ ਨਹੀਂ ਮੰਨਿਆ ਜਾਂਦਾ। ਇਹ ਸਪਸ਼ਟ ਕੀਤਾ ਜਾਂਦਾ ਹੈ ਕਿ ਮਿਤੀ 21 ਮਈ 2025 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਪਾਸ ਕੀਤੇ ਗਏ ਮਤਾ ਨੰਬਰ 3 ਐੜਾ ਤੱਤਾ 222 ਅਤੇ ਮਤਾ ਨੰਬਰ 4 ਐੜਾ ਤੱਤਾ 223 ਬੀਤੇ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਹੋਏ ਪੰਜ ਸਿੰਘ ਸਾਹਿਬਾਨ, ਇਹ ਜਿਹੜੀ ਪੁਰਾਣੀ ਮੀਟਿੰਗ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ, ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਗਿਆਨੀ ਸੁਲਤਾਨ ਸਿੰਘ ਜੀ ਗ੍ਰੰਥੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, ਗਿਆਨੀ ਮਲਕੀਤ ਸਿੰਘ ਜੀ ਐਡੀਸ਼ਨਲ ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ, ਭਾਈ ਮੰਗਲ ਸਿੰਘ ਜੀ ਪੰਜ ਪਿਆਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਕੱਤਰਤਾ ਮਿਤੀ 6 ਦਸੰਬਰ 2022 ਦੇ ਆਦੇਸ਼ ਨੰਬਰ ਐੜਾ ਤੱਤਾ 163 ਦੀ ਪ੍ਰੋੜਤਾ ਕਰਦਿਆਂ ਹੀ ਕੀਤੇ ਗਏ ਸਨ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਮਾਮਲਿਆਂ ਦੇ ਸਬੰਧ ਵਿੱਚ ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਆਦੇਸ਼ ਕੀਤੇ ਗਏ ਸਨ, ਪਰੰਤੂ ਉਹਨਾਂ ਵੱਲੋਂ ਹੁਣ ਤੱਕ ਅਜਿਹਾ ਨਹੀਂ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਪਾਲਣਾ ਕਰਨ ਦੀ ਬਜਾਏ ਭਾਈ ਗੁਰਦਿਆਲ ਸਿੰਘ, ਜਿਨ੍ਹਾਂ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲੱਗੀ ਹੈ ਔਰ ਇਹ ਰੋਕ 2022 ਤੋਂ ਲੱਗੀ ਹੋਈ ਹੈ, ਉਹ ਹੁਣ ਵੀ ਮੁੱਖ ਸਾਜ਼ਿਸ਼ ਘਾੜੇ ਬਣ ਕੇ ਅਤੇ ਪੰਥ ਵਿਰੋਧੀ ਤਾਕਤਾਂ ਦਾ ਹੱਥ ਠੋਕਾ ਬਣ ਕੇ ਤਖਤ ਸਾਹਿਬਾਨ ਵਿਚਕਾਰ ਦਰਾਰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਭਾਈ ਗੁਰਦਿਆਲ ਸਿੰਘ ਨੂੰ ਉਦੋਂ ਕਿਹਾ ਸੀ ਬਦਲੀ ਕਰ ਦਿਓ, ਪਰ ਅਜੇ ਵੀ ਉੱਥੇ ਹੀ ਆ। ਇਹ ਮਾਮਲਾ 2022 ਦਾ। ਇਹਨਾਂ ਦੀ ਭੂਮਿਕਾ ਨੂੰ ਦੇਖਦਿਆਂ ਭਾਈ ਗੁਰਦਿਆਲ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨੂੰ ਤਨਖਾਹੀਆ ਐਲਾਨ ਕੀਤਾ ਜਾਂਦਾ ਹੈ ਅਤੇ ਜੇਕਰ ਕੋਈ ਇਹਨਾਂ ਨੂੰ ਗੁਰਮਤਿ ਸਮਾਗਮ ਜਾਂ ਪੰਥਕ ਸਟੇਜ ਉੱਪਰ ਬੁਲਾਏਗਾ ਤਾਂ ਉਹਨਾਂ ਵਿਰੁੱਧ ਵੀ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਵੇਗੀ। ਜਦੋਂ ਤੱਕ ਭਾਈ ਗੁਰਦਿਆਲ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਖਿਮਾ ਜਾਚਨਾ ਕਰਦਿਆਂ ਆਪਣਾ ਪੱਖ ਨਹੀਂ ਰੱਖਦੇ, ਖਾਲਸਾ ਪੰਥ ਇਹਨਾਂ ਨੂੰ ਮੂੰਹ ਨਾ ਲਾਵੇ। ਮਿਤੀ 21 ਮਈ 2025 ਨੂੰ ਹੋਏ ਆਦੇਸ਼ਾਂ ਉਪਰੰਤ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਬੁਲਾਰਾ ਹਰਪਾਲ ਸਿੰਘ, ਜਿਹਨੂੰ ਲੋਕ ਜੌਹਲ ਵੀ ਕਹਿੰਦੇ ਆ, ਲਗਾਤਾਰ ਮੀਡੀਆ, Social Media ਰਾਹੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਤੇ ਸਰਵਉੱਚਤਾ ਵਿਰੁੱਧ ਕੂੜ ਪ੍ਰਚਾਰ ਕਰਦੇ ਆ ਰਹੇ ਹਨ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੇ ਪੱਤਰ ਨੰਬਰ TPS ਵਿਸ਼ੇਸ਼ 2022, ਇਹ ਇਹਨਾਂ ਦੀ ਆਪਣੀ ਕਮੇਟੀ ਦਾ ਹੈਗਾ, ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇਹਨਾਂ ਦਾ ਮਸਲਾ ਖੜਾ ਹੋਇਆ ਸੀ, ਉਦੋਂ ਫਿਰ ਇਹ ਬਾਅਦ ਚ ਪੱਤਰ ਨਿਕਲਿਆ।
ਮਿਤੀ 10 ਦਸੰਬਰ 2022 ਅਨੁਸਾਰ ਕਮੇਟੀ ਨੇ ਆਪ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਇਹ ਲਿਖਤੀ ਰੂਪ ਵਿੱਚ ਭੇਜਿਆ ਹੋਇਆ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਉਲੰਘਣਾ ਕਰਨ ਵਾਲਾ ਆਪ ਹੀ ਤਨਖਾਹੀਆ ਹੋ ਜਾਂਦਾ ਹੈ। ਤਖਤ ਸ੍ਰੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਇੱਕ ਹੋਰ ਮੈਂਬਰ ਡਾਕਟਰ ਗੁਰਮੀਤ ਸਿੰਘ ਦੀ ਭੂਮਿਕਾ ਵੀ ਮੁੱਖ ਸਾਜ਼ਿਸ਼ ਘਾੜੇ ਵਜੋਂ ਸਾਹਮਣੇ ਆਈ ਹੈ। ਇਸ ਲਈ ਹਰਪਾਲ ਸਿੰਘ ਅਤੇ ਡਾਕਟਰ ਗੁਰਮੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ। ਜਦੋਂ ਤੱਕ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਆਪਣੀਆਂ ਗਲਤੀਆਂ ਦੀ ਖਿਮਾ ਜਾਚਨਾ ਨਹੀਂ ਕਰਦੇ, ਉਦੋਂ ਤੱਕ ਖਾਲਸਾ ਪੰਥ ਇਹਨਾਂ ਨੂੰ ਮੂੰਹ ਨਾ ਲਗਾਏ। ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ, ਸੀਨੀਅਰ ਮੀਤ ਪ੍ਰਧਾਨ ਲਖਵਿੰਦਰ ਸਿੰਘ, ਗੁਰਵਿੰਦਰ ਸਿੰਘ ਜੂਨੀਅਰ ਮੀਤ ਪ੍ਰਧਾਨ, ਇੰਦਰਜੀਤ ਸਿੰਘ ਜਨਰਲ ਸਕੱਤਰ, ਹਰਬੰਸ ਸਿੰਘ ਸਕੱਤਰ, ਗੋਬਿੰਦ ਸਿੰਘ ਲੌਂਗੋਵਾਲ ਮੈਂਬਰ, ਰਾਜਾ ਸਿੰਘ ਮੈਂਬਰ, ਮਹਿੰਦਰਪਾਲ ਸਿੰਘ ਮੈਂਬਰ ਨੂੰ 15 ਦਿਨਾਂ ਦੇ ਵਿੱਚ ਆਪਣਾ ਪੱਖ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਰੱਖਣ ਦਾ ਆਦੇਸ਼ ਕੀਤਾ ਗਿਆ, ਜਿਹੜੀ ਬਾਕੀ ਕਮੇਟੀ ਆ। ਇਸ ਉਪਰੰਤ ਪੰਥਕ ਰਵਾਇਤਾਂ ਅਨੁਸਾਰ ਸਖਤ ਕਾਰਵਾਈ ਕੀਤੀ ਜਾਵੇਗੀ ਜੇ ਇਹ 15 ਦਿਨਾਂ ਦੇ ਵਿੱਚ ਵਿੱਚ ਨਹੀਂ ਆਉਂਦੇ। ਅੱਜ ਦੀ ਇਕੱਤਰਤਾ ਦੇ ਵਿੱਚ ਦੇਖੋ, ਮੈਂ ਬਹੁਤ ਵਾਰੀ ਇਹ ਗੱਲ ਕਹਿਣਾ, ਪੰਥ ਜਦੋਂ ਵੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆਊਗੀ ਤਾਂ ਪੰਥ ਤੁਹਾਨੂੰ ਇੱਕ ਮੁੱਠ ਨਜ਼ਰ ਆਊਗਾ। ਪੰਥ ਦੇ ਵੱਡੇ ਹਿੱਤਾਂ ਦੀ ਗੱਲ ਆਊਗੀ, ਪੰਥ ਇੱਕ ਮੁੱਠ ਨਜ਼ਰ ਆਊਗਾ। ਔਰ ਅੱਜ ਦੀ ਇਕੱਤਰਤਾ 'ਚ ਜਿੱਥੇ ਦਾਸ ਸ਼ਾਮਲ ਆ, ਸਿੰਘ ਸਾਹਿਬ ਗਿਆਨੀ ਟੇਕ ਸਿੰਘ ਜੀ ਸ਼ਾਮਲ ਆ, ਸਿੰਘ ਸਾਹਿਬ ਗਿਆਨੀ ਰਾਜਦੀਪ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਾਮਲ ਆ, ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਸ਼ਾਮਲ ਨੇ ਔਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਹ ਸ਼ਾਮਲ ਨੇ। ਔਰ ਅੱਜ ਦੀ ਇਕੱਤਰਤਾ ਨੇ, ਅੱਜ ਗੁਰਮੁਖ ਬਹਿਸੋ ਸਫਾ ਵਿਛਾਏ ਦੇ ਅਨੁਸਾਰ ਆਪਾਂ ਬੈਠੇ ਆ ਔਰ ਇਹ ਇੱਕ ਸੰਦੇਸ਼ ਆ ਕਿ ਸਮੁੱਚਾ ਪੰਥ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਆ। ਉਹਦੀ ਸਰਵਉੱਚਤਾ ਨੂੰ ਚੈਲੰਜ ਕਰਨ ਵਾਲਾ ਕੋਈ ਵੀ ਹੋਵੇ, ਪੰਥ ਕਦੀ ਬਰਦਾਸ਼ਤ ਨਹੀਂ ਕਰੇਗਾ, ਨਾ ਸਾਡੀਆਂ ਜਿਹੜੀਆਂ ਸ਼ਖਸੀਅਤਾਂ ਵਾਂ ਧਾਰਮਿਕ, ਉਹ ਬਰਦਾਸ਼ਤ ਕਰਨਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਸਿੰਘ ਸਾਹਿਬ, ਵਿਵਾਦ ਹੱਲ ਕਿੱਦਾਂ ਹੁੰਦਾ? ਹੱਲ ਕਿੱਦਾਂ ਹੁੰਦਾ? ਕਿਉਂਕਿ ਵਿਵਾਦ ਨਹੀਂ ਹੋਣਾ।
ਦੇਖੋ, ਇਹ ਵਿਵਾਦ ਕੋਈ ਨਵਾਂ ਨਹੀਂ ਆ ਕਿ 2003 ਚ ਵੀ ਹੋਇਆ। ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ ਔਰ ਉਸ ਵੇਲੇ ਇਹਨਾਂ ਨੂੰ ਸਾਰਿਆਂ ਨੂੰ ਛੇਕ ਦਿੱਤਾ ਗਿਆ ਪੰਥ ਚੋਂ। 8 ਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਮਹਾਂਦੋਸ਼ੀ ਕਰਾਰ ਦਿੱਤਾ। ਉਦੋਂ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਗ੍ਰੰਥੀ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ, ਗਿਆਨੀ ਜਗਤਾਰ ਸਿੰਘ ਜੀ ਜਿਹੜੇ ਹੁਣ ਦੁਨੀਆ ਤੇ ਨਹੀਂ ਰਹੇ ਗੁਰਪ੍ਰਵਾਸੀ, ਉਦੋਂ ਵੀ ਇਹ ਗੱਲ ਹੋਈ ਹੈ।
ਤਿੰਨ ਦੇ ਵਿੱਚ ਜਿਹੜਾ ਮਤਾ ਹੋਇਆ, ਉਹ ਇਸੇ ਕਰਕੇ ਹੋਇਆ ਸੀ ਵੀ ਆਪਾਂ ਇਹਦੇ ਤੇ ਕਾਇਮ ਰਹਿਣਾ, ਪਰ ਇਹ ਲਗਾਤਾਰ ਉਹਦੀ ਉਲੰਘਣਾ ਕਰ ਰਹੇ ਆ। ਦੇਖੋ, ਜਿੱਥੋਂ ਤੱਕ ਉਹਨਾਂ ਦੇ ਸਥਾਨਕ ਫੈਸਲਿਆਂ ਦੀ ਗੱਲ ਆ, ਉਹ ਕਰ ਸਕਦੇ ਆ। ਹੁਣ ਪਿੱਛੇ ਜੇ ਤੁਸੀਂ ਵੀ ਇਹਨਾਂ ਦੇ ਪਰਿਵਾਰਾਂ ਦੀਆਂ ਫੋਟੋਆਂ ਵਾਇਰਲ ਹੋਈਆਂ ਕਿ ਜਿਨ੍ਹਾਂ ਦੇ ਪਰਿਵਾਰ ਖੁਦ ਸਾਬਤ ਸੂਰਤ ਨਹੀਂ ਆ ਔਰ ਸਿਗਰਟਾਂ ਬੀੜੀਆਂ ਦੇ ਇਲਜ਼ਾਮ ਆ, ਉਹ ਸਾਡੇ ਪਾਕ ਮੁਬਾਰਕ ਤਖਤਾਂ ਦੇ ਸੇਵਾ ਕਰਨ ਦੇ ਹੱਕਦਾਰ ਹਨ? ਇਹ ਪੰਥ ਫੈਸਲਾ ਕਰੇ। ਦੇਖੋ, ਤਖਤ ਸਾਡਾ ਹਜ਼ੂਰ ਸਾਹਿਬ ਹੀ ਆ, ਪਰ ਉੱਥੋਂ ਦਾ ਜਿਹੜਾ ਹਜ਼ੂਰੀ ਖਾਲਸਾ ਉਹ ਮਰਿਆਦਾ ਦੇ ਵਿੱਚ ਪਰਪੱਕ ਆ। ਸਿੰਘ ਸਾਹਿਬ ਉੱਥੋਂ ਦੇ ਮਰਿਆਦਾ 'ਚ ਪਰਪੱਕ ਆ, ਬਾਣੀ ਬਾਣੇ ਤੇ ਧਾਰਨੀ ਆ, ਕਦੀ ਕੋਈ ਸਵਾਲ ਨਹੀਂ ਖੜਾ ਹੁੰਦਾ। ਇਹਨਾਂ ਦੇ ਬਾਰੇ ਤੇ ਤਿੰਨ ਦੇ ਵਿੱਚ ਵੀ ਮਸਲਾ ਖੜਾ, ਅੱਠ 'ਚ ਵੀ ਖੜਾ। ਤੋ ਤਾਂ ਕਰਕੇ ਵੇਖੋ, ਜੋ ਕੁਝ ਵੀ ਹੋ ਰਿਹਾ ਗਲਤ ਹੋ ਰਿਹਾ, ਪੰਥ ਨੂੰ ਵੇਖਣਾ ਚਾਹੀਦਾ।
6 ਜੂਨ।
ਸਾਹਿਬ, ਅੱਜ ਇੱਕ ਤਖਤ ਸਾਹਿਬ ਨੇ ਇਸ ਤਰ੍ਹਾਂ ਚੁਣੌਤੀ ਦਿੱਤੀ ਆ, ਕੱਲ ਨੂੰ ਦੂਸਰੇ ਤਖਤ ਸਾਹਿਬ ਵੀ ਕੋਈ ਦੇ ਸਕਦੇ ਆ, ਤੇ ਕੋਈ ਇਹਦੇ ਪੱਕੇ ਹੱਲ ਵਾਸਤੇ, ਚਲੋ ਆਦੇਸ਼ ਤੇ ਪਹਿਲਾਂ ਵੀ ਜਾਰੀ ਹੋਇਆ ਸੀ, ਅੱਜ ਵੀ ਜਾਰੀ ਹੋਇਆ, ਕੋਈ ਸਿੱਖ ਜਥੇਬੰਦੀਆਂ ਦੀ, ਪੰਥਕ ਜਥੇਬੰਦੀਆਂ ਦਾ ਕੋਈ ਵੱਡਾ ਇਕੱਠ ਬੁਲਾਇਆ ਜਾ ਸਕਦਾ ਜੀ ਇਸ ਮਸਲੇ ਨੂੰ?
ਨਹੀਂ ਸਿੰਘ ਸਾਹਿਬ,
ਨਹੀਂ, ਦੇਖੋ, ਮੈਨੂੰ ਆਸ ਆ ਕਿ ਬਾਕੀ ਕੋਈ ਵੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਨਹੀਂ ਕਰਦਾ, ਪਰ ਨਾ ਕਦੀ ਹੋਇਆ। ਜਿਵੇਂ ਇਹਨਾਂ ਨੇ ਮਾਨ ਸਿੰਘ ਦਾ ਜ਼ਿਕਰ ਕੀਤਾ 84 ਦਾ, ਪਤਾ ਨਹੀਂ ਪੰਥ ਕਿਉਂ ਨਹੀਂ ਧਿਆਨ ਦੇ ਰਿਹਾ। ਪੰਥ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਵੀ ਸਾਡੇ ਪੰਜ ਪਿਆਰੇ ਆ, ਖਾਸ ਕਰਕੇ ਪਟਨਾ ਸਾਹਿਬ ਦੇ ਮਸਲੇ 'ਚ, ਉਹ ਗੁਰੂ ਨੂੰ ਪ੍ਰਣਾਏ ਹੋਣੇ ਚਾਹੀਦੇ ਆ, ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ ਨੂੰ।
ਸਿੰਘ ਸਾਹਿਬ ਜੀ, ਇੱਕ ਲਾਸਟ ਸਵਾਲ ਆ, ਇੱਕ ਮਿੰਟ, ਇੱਕ ਮਿੰਟ ਸਵਾਲ ਕਰ ਲੈਂਦੇ, ਜ਼ਰੂਰੀ ਹੈ।
ਸਿੰਘ ਸਾਹਿਬ, 21 ਮਈ ਨੂੰ ਇੱਕ ਇੱਕ ਮਿੰਟ ਯਾਰ, ਹੁਣ ਮੈਨੂੰ ਕਰ ਲੈਣ, ਇੱਕ ਕਰ ਲੈਂਦੇ, ਬਾਅਦ ਚੋਂ ਕਰ ਲਿਓ।
6 ਜੂਨ ਨੂੰ ਮਹਿਤੇ ਸਮਾਗਮ ਦੇ ਵਿੱਚ ਭਾਈ ਗੁਰਦਿਆਲ ਸਿੰਘ, ਭਾਈ ਬਲਦੇਵ ਸਿੰਘ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਇੱਕੋ ਸਟੇਜ ਤੇ ਸਨ। ਬਾਬਾ ਹਰਨਾਮ ਸਿੰਘ ਨੇ ਉਹ ਪ੍ਰੋਗਰਾਮ ਕੀਤਾ ਸੀ। ਇਸ ਸਬੰਧ ਦੇ ਵਿੱਚ ਕੀ ਅਕਾਲ ਤਖਤ ਸਾਹਿਬ ਕੋਈ ਨੋਟਿਸ ਲਏਗਾ?
ਅੱਜ ਤੋਂ ਬਾਅਦ ਕੋਈ ਵੀ ਕਰੇਗਾ, ਉਹਦਾ ਨੋਟਿਸ ਲਿਆ ਜਾਊਗਾ। ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਅੱਜ ਪੂਰਾ ਸਾਥ ਦਿੱਤਾ ਔਰ ਉਹਨਾਂ ਦੀ ਮੇਰੇ ਨਾਲ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ ਔਰ ਉਹਦੇ ਵਿੱਚ ਉਹਨਾਂ ਨੇ ਕਿਹਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਕਿ ਜਿੱਥੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆ ਤੇ ਸਿੰਘ ਸਾਹਿਬ ਆਪਾਂ ਤੁਹਾਡੇ ਨਾਲ ਆ ਤੇ ਡਟ ਕੇ ਖੜੇ ਆ। ਇਹਨੂੰ ਮੈਂ ਕਹਿੰਦਾ ਵੀ ਪੰਥ ਹਮੇਸ਼ਾ ਜਦੋਂ ਸਰਵਉੱਚਤਾ ਦੀ ਗੱਲ ਆ ਉਹ ਇਕੱਠਾ ਹੋ ਜਾਊਗਾ। ਅੱਜ ਜਦੋਂ ਇਹ ਸਾਰਾ ਮਾਮਲਾ ਆਇਆ ਵਾ ਤੇ ਅੱਜ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ। ਅੱਜ ਤੱਕ ਕੋਈ ਅਕਾਲ ਤਖਤ ਸਾਹਿਬ ਦੇ ਸਾਹਮਣੇ ਅੜਿਆ ਨਹੀਂ।
ਨਹੀਂ ਅੜਦਾ ਜੀ।
ਝੁਕਣਾ ਪੈਣਾ ਤੇ ਲਿਫਣਾ ਪੈਣਾ। ਦੇਖੋ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਗੁਰੂ ਦੇ ਅੱਗੇ ਨਿਵਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਭਲਾ ਵਾ।
ਕੀ ਕਾਰਨ ਜੀ?
ਜੇ ਜ਼ਿੰਮੇਵਾਰ ਆ ਤੇ ਤਨਖਾਹੀਏ ਘੋਸ਼ਿਤ ਹੋਏ ਤੇ 15 ਦਿਨਾਂ 'ਚ ਆਪਾਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਖਾਲਸਾ ਦੀਵਾਨ ਵੱਲੋਂ ਅੱਜ ਚਿੱਠੀ ਆਈ ਤੁਹਾਨੂੰ ਜੀ?
ਹਾਂਜੀ, ਆਈਏ। ਦੇਖੋ, ਉਹਨਾਂ ਨੇ ਸਮਾਂ ਵਧਾਉਣ ਦੀ ਗੱਲ ਕੀਤੀ ਔਰ ਕਾਫੀ ਇਹਨਾਂ ਦੇ ਅਧਿਕਾਰੀ ਐਗਜ਼ੈਕਟਿਵ ਵਾਲੇ ਇੱਥੇ ਆਏ ਵੀ ਆ।
ਹਾਂਜੀ, ਉਹ ਆਪਣੇ ਪੱਧਰ ਤੇ ਆਏ ਨੇ, ਜਿਹੜੇ ਇਹਨਾਂ ਦੇ ਗਰੁੱਪ ਦੇ ਪ੍ਰਧਾਨ ਦੇ ਗਰੁੱਪ 'ਚ ਨਹੀਂ ਹੈਗੇ, ਉਹ ਸ਼ਾਮਲ ਤੁਹਾਡੇ ਕੋਲ ਆਏ।
ਯਾਰ, ਸਾਡਾ ਸਾਰਿਆਂ ਦਾ ਇੱਕੋ ਹੀ ਗਰੁੱਪ ਆ ਪੰਥ। ਦੇਖੋ, ਆਏ ਆ ਨਾ, ਕੋਈ ਵੀ ਆਇਆ, ਆਪਣਾ ਕੁਝ ਪੱਖ ਰੱਖ ਗਏ ਆ, ਕਈਆਂ ਨੇ ਸਮਾਂ ਮੰਗ ਲਿਆ। ਬਾਕੀ ਅਕਾਲ ਤਖਤ ਸਾਹਿਬ ਸਰਵਉੱਚ ਆ, ਚੀਫ ਖਾਲਸਾ ਦੀਵਾਨ ਪੰਥ ਦੀ ਇੱਕ ਸ਼ਾਨਾਮਤੀ ਸੰਸਥਾ ਵਾ ਔਰ ਇਹਦੇ ਵਿੱਚ ਜਿਹੜੀ ਮੱਦ ਆ ਨਾ ਵੀ ਹਰ ਮੈਂਬਰ ਅੰਮ੍ਰਿਤਧਾਰੀ ਹੋਵੇ, ਉਹ ਜਿਹੜੀ ਮੱਦ ਆ, ਮੈਨੂੰ ਪਤਾ ਲੱਗਾ ਸ਼ਾਇਦ ਇਹਨਾਂ ਨੇ ਕੋਈ 12 ਤਰੀਕ ਨੂੰ ਮੀਟਿੰਗ ਰੱਖੀ ਆ।